ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਬ੍ਰਾਜ਼ੀਲ ਦੇ ਸਾਓ ਪਾਉਲੋ ਦੇ ਵਿੱਚ ਇੱਕ ਛੋਟਾ ਜਹਾਜ਼ ਸੜਕ ਉੱਤੇ ਕਰੈਸ਼ ਹੋ ਗਿਆ। ਇਸ ਕਾਰਨ ਜਹਾਜ਼ ਦੇ ਵਿੱਚ ਸਵਾਰ ਦੋ ਲੋਕਾਂ ਦੀ ਮੌਤ ਹੋ ਗਈ। ਜਹਾਜ਼ ਹਾਦਸਾ ਬੀਤੀ ਸਵੇਰ ਬਰਾਰਾ ਫੁੰਡਾ ਖੇਤਰ ਦੇ ਵਿੱਚ ਆਵੇਨੀਡਾ ਮਾਰਕੇਜ਼ ਡੇ ਸਾਓ ਵਿਸੈਂਟ ਨਾਮਕ ਇੱਕ ਪ੍ਰਮੁੱਖ ਸੜਕ ਉੱਤੇ ਵਾਪਰਿਆ। ਜਹਾਜ਼ ਪੋਰਟੋ ਅਲੇਗਰੇ ਜਾ ਰਿਹਾ ਸੀ ਤੇ ਹਾਦਸੇ ਦੌਰਾਨ ਉਹ ਇੱਕ ਜਨਤਕ ਬੱਸ ਦੇ ਨਾਲ ਜਾ ਟਕਰਾ ਗਿਆ ਅਤੇ ਅੱਗ ਦੀ ਲਪੇਟ ਵਿੱਚ ਆ ਗਿਆ। ਬ੍ਰਾਜ਼ੀਲ ਦੇ ਸਾਓ ਪਾਉਲੋ ਸ਼ਹਿਰ ਦੇ ਵਿੱਚ ਸਵੇਰੇ ਸੜਕ ਉੱਤੇ ਹਾਦਸਾਗ੍ਰਸਤ ਹੋਏ ਜਹਾਜ਼ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ। ਇਸ ਹਾਦਸੇ ਦੇ ਵਿੱਚ ਜਹਾਜ਼ ਦੇ ਵਿੱਚ 49 ਸਾਲਾ ਵਕੀਲ ਅਤੇ ਮੋਟੀਵੇਸ਼ਨਲ ਸਪੀਕਰ ਮਾਰਸੀਓ ਲੁਜ਼ਾਦਾ ਕਾਰਪੇਨਾ ਅਤੇ ਪਾਇਲਟ ਗੁਸਤਾਵੋ ਕਾਰਨੇਰੋ ਮੇਡੀਰੋਸ ਦੀ ਮੌਤ ਹੋ ਗਈ ਹੈ। ਵਾਇਰਲ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਵਿਅਸਤ ਚੁਰਾਹੇ ਉੱਤੇ ਇੱਕ ਪਾਸੇ ਲਾਲ ਬੱਤੀ ਹੋਣ ਤੇ ਕੁਝ ਗੱਡੀਆਂ ਖੜੀਆਂ ਹੋਈਆਂ ਸਨ ਅਤੇ ਦੂਜੇ ਪਾਸਿਓਂ ਗੱਡੀਆਂ ਲੱਗ ਰਹੀਆਂ ਸਨ ਅਤੇ ਦੂਜੇ ਪਾਸਿਓਂ ਗੱਡੀਆਂ ਲੰਘ ਰਹੀਆਂ ਸਨ ਤੇ ਇਸੇ ਦੌਰਾਨ ਇੱਕ ਜਹਾਜ਼ ਸੜਕ ਦੇ ਚੁਰਾਹੇ ਉੱਤੇ ਕਰੈਸ਼ ਹੋ ਗਿਆ ਅਤੇ ਅੱਗ ਦਾ ਗੋਲਾ ਬਣ ਗਿਆ, ਜਿਸ ਦੇ ਨਾਲ ਕਈ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਇਹ ਜਹਾਜ਼ ਬ੍ਰਾਜ਼ੀਲ ਦੇ ਦੱਖਣੀ ਰਾਜ ਰਿਓ ਗ੍ਰਾਂਡੇ do ਸੂਲ ਦੇ ਪੋਰਟੋ ਅਲੇਗਰੇ ਜਾ ਰਿਹਾ ਸੀ। ਕਰੈਸ਼ ਹੋਣ ਦੇ ਮਗਰੋਂ ਜਹਾਜ਼ ਇੱਕ ਬੱਸ ਦੇ ਨਾਲ ਜਾ ਟਕਰਾਇਆ ਅਤੇ ਵੇਖਦੇ ਹੀ ਵੇਖਦੇ ਅੱਗ ਦੀਆਂ ਲਪਟਾਂ ਦੇ ਵਿੱਚ ਘਿਰ ਗਿਆ। ਇਸ ਹਾਦਸੇ ਦੇ ਵਿੱਚ 6 ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚ 5 ਬੱਸ ਯਾਤਰੀ ਅਤੇ ਇੱਕ ਮੋਟਰਸਾਈਕਲ ਸਵਾਰ ਵੀ ਸ਼ਾਮਲ ਹੈ। ਫਿਲਹਾਲ ਹੁਣ ਸਾਰਿਆਂ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ, ਪਰ ਮਾਮਲੇ ਦੀ ਅਗਲੇਰੀ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਹੈ।
ਜ਼ਿਕਰਯੋਗ ਹੈ ਕਿ ਇਸ ਹਾਦਸੇ ਦੇ ਵਿੱਚ ਬੱਸ ਦੀਆਂ 5 ਸਵਾਰੀਆਂ ਅਤੇ ਇੱਕ ਮੋਟਰਸਾਈਕਲ ਸਵਾਰ ਸਮੇਤ 6 ਲੋਕ ਜ਼ਖਮੀ ਹੋਏ ਨੇ। ਫਿਲਹਾਲ ਸਾਰਿਆਂ ਦੀ ਹਾਲਤ ਸਥਿਰ ਵੀ ਦੱਸੀ ਜਾ ਰਹੀ ਹੈ, ਪਰ ਹਾਦਸੇ ਤੋਂ ਬਾਅਦ ਚਾਰੇ ਪਾਸੇ ਭਿਆਨਕ ਅੱਗ ਲੱਗ ਗਈ, ਜਿਸ ਕਾਰਨ ਕਈ ਲੋਕ ਜ਼ਖਮੀ ਵੀ ਹੋਏ ਨੇ ਤੇ ਬਾਅਦ ਦੇ ਵਿੱਚ ਪੈਰਾਮੈਡਿਕਸ ਲੋਕਾਂ ਨੂੰ ਸਟ੍ਰੈਚਰ ਉੱਤੇ ਲਿਆਂਦੇ ਜਾਂਦੇ ਵੀ ਦਿਖਾਇਆ ਗਿਆ। Bureau report, channel Punjabi.